ਜਦੋਂ ਇਹਨਾਂ ਨੂੰ ਦੇਸ਼ 'ਚ ਕੋਈ ਨਹੀਂ ਜਾਣਦਾ ਪਛਾਣਦਾ ਸੀ, ਤਦ ਪੰਜਾਬ ਨੇ 4 ਜਿਤਾ ਕੇ ਭੇਜੇ। ਜਦੋਂ ਇਹਨਾਂ ਨੂੰ ਲੱਗਦਾ ਸੀ ਕਿ ਸਾਡਾ ਹਰ ਐਮਐਲਏ ਮੰਤਰੀ ਆ ਤੇ 100 ਸੀਟਾਂ ਜਿੱਤ ਕੇ ਅਸੀਂ ਹਰੇਕ ਮੁੱਖ ਮੰਤਰੀ ਬਣਨ ਨੂੰ ਫਿਰਦਾ ਸੀ, ਪੰਜਾਬ ਨੇ ਵਿਰੋਧੀ ਧਿਰ 'ਚ ਬਿਠਾਏ। ਜਦੋਂ ਐਤਕੀਂ ਇਹਨਾਂ ਨੂੰ ਲੱਗਦਾ ਸੀ ਕਿ ਜਿੱਤ ਤਾਂ ਜਾਵਾਂਗੇ ਯਾਰ, ਬਸ ਬਹੁਮਤ ਵਾਲਾ ਅੰਕੜਾ ਸਪਸ਼ਟ ਆ ਜਾਵੇ, ਪੰਜਾਬ ਨੇ 92 ਜਿਤਾਏ। ਤੇ ਅਗਲੀ ਵਾਰ ਇਹ ਲੋਕ ਸਭਾ 'ਚ ਦੇਖ ਲੈਣ ਫਿਰ ਜੋ ਸੋਚਦੇ ਉਹੋ ਜਿਹਾ ਹੋਊਗਾ ਕਿ ਨਹੀਂ। ਸੋ ਪੰਜਾਬ ਹਮੇਸ਼ਾ ਵੱਖਰਾ ਸੋਚਦਾ। ਪਰ ਆਪਾਂ ਫਿਰ ਉਸੇ ਗੱਲ ਤੇ ਆਉਂਦੇ ਆ ਕਿ ਜਦੋਂ ਇੱਕ ਪੈਮਾਨਾ ਹੁੰਦਾ ਕਿ ਆਹ ਪਾਰਟੀ ਲੜ ਰਹੀ ਹੈ, ਆਹ ਪਾਰਟੀ ਲੜ ਰਹੀ ਹੈ, ਆਹ ਲੜ ਰਹੀ ਹੈ, ਤੇ ਮੈਨੂੰ ਕੋਈ ਪਾਰਟੀ ਨਹੀਂ ਪਸੰਦ, ਤਾਂ ਮੈਂ NOTA ਦੱਬੂੰਗਾ।
ਜੀ।
NOTA ਦਾ ਮਤਲਬ ਹੁੰਦਾ ਕਿ ਮੈਨੂੰ ਸਾਰੇ ਨਾ ਪਸੰਦ ਨੇ, ਪਰ ਜੇ ਉਹ ਤੋਂ ਵੀ ਥੱਲੇ ਰਹਿ ਜਾਓ ਫਿਰ ਉਹਨੂੰ ਕੀ ਕਹੀਏ?
ਜੀ।
ਹੁਣ ਇਹ NOTA ਤੋਂ ਵੀ ਥੱਲੇ ਨੇ, ਮਤਲਬ ਬਾਕੀ ਪਾਰਟੀਆਂ ਆਪਸ 'ਚ ਲੜ ਕੇ, ਕਾਂਗਰਸ ਕਹਿੰਦੇ ਭਾਜਪਾ ਤੋਂ ਹਾਰ ਗਈ, ਬੁਰੀ ਤਰ੍ਹਾਂ ਹਾਰ ਗਈ, ਪਰ ਤੁਸੀਂ ਤਾਂ NOTA ਤੋਂ ਵੀ ਹਾਰ ਗਏ। ਆ ਲਓ ਜੀ, NOTA ਨੂੰ ਵੋਟ ਪਈ 1% ਮੱਧ ਪ੍ਰਦੇਸ਼ 'ਚ ਤੇ ਇਹਨਾਂ ਨੂੰ ਪਈ 0.53, ਅੱਧਾ ਫੀਸਦੀ ਵੋਟ ਪਈ। NOTA ਲੈ ਕੇ ਜਾਂਦਾ 0.98, ਇਹ ਲੈ ਕੇ ਜਾਂਦੇ 0.53। ਛੱਤੀਸਗੜ੍ਹ ਆਮ ਆਦਮੀ ਪਾਰਟੀ ਲੈ ਕੇ ਜਾਂਦੀ ਹੈ 0.93, 1% ਵੀ ਵੋਟ ਨਹੀਂ ਪਈ ਛੱਤੀਸਗੜ੍ਹ 'ਚ ਤੇ NOTA ਨੂੰ ਪਈ 1.26।
ਜੀ।
ਛੱਤੀਸਗੜ੍ਹ ਮੈਂ ਦੱਸ ਦੇਵਾਂ ਦਰਸ਼ਕਾਂ ਨੂੰ, ਪਤਾ ਵੀ ਕਿਹੜਾ ਜੀ?
ਜੀ।
ਜਿੱਥੇ ਸੰਦੀਪ ਪਾਠਕ ਜੀ ਸੀਐਮ ਬਣਨ ਦਾ ਸੁਪਨਾ ਦੇਖ ਰਹੇ ਸੀ। ਸੰਦੀਪ ਪਾਠਕ ਜੱਦੀ ਪੁਸ਼ਤੀ ਛੱਤੀਸਗੜ੍ਹ ਦਾ, ਕੇਜਰੀਵਾਲ ਜੀ ਦੇ ਆਸ਼ੀਰਵਾਦ ਨਾਲ ਜੰਮਿਆ ਪਲਿਆ ਦਿੱਲੀ 'ਚ, ਪੰਜਾਬ ਦੇ ਕੋਟੇ 'ਚੋਂ ਰਾਜ ਸਭਾ ਲੈ ਗਿਆ ਤੇ ਕਹਿੰਦਾ ਜੀ ਹਰਿਆਣੇ ਨੂੰ ਪਾਣੀ ਵੀ ਦੇ ਦਿਓ, ਹਰਿਆਣੇ ਦਾ ਵੀ ਹੱਕ ਬਣਦਾ, ਉੱਥੇ ਵੀ ਆਪਣੀ ਰਾਜਨੀਤੀ ਕਰਨ ਨੂੰ ਫਿਰਦਾ। ਪਰ ਇਹਨੂੰ ਸੁਪਨਾ ਸੀ ਕਿ ਸ਼ਾਇਦ ਪੰਜਾਬ ਦੇ ਪੈਸੇ ਤੇ ਮੈਂ ਛੱਤੀਸਗੜ੍ਹ ਸਰਕਾਰ ਬਣਾ ਜੂ।
ਇੱਕ ਤੁਸੀਂ ਸ਼ੁਰੂ 'ਚ ਗੱਲ ਕਹੀ, ਮੈਂ ਤੁਹਾਨੂੰ ਟੋਕ ਰਿਹਾ, ਤੁਸੀਂ ਕਿਹਾ ਵੀ ਇੱਕ ਹੁੰਦਾ ਕਿ ਜਿੱਤਣ ਜਾਣਾ, ਇੱਕ ਹੁੰਦਾ ਜਿਤਾਉਣ ਜਾਣਾ, ਇਹ ਬੜੀ ਵੱਡੀ ਗੱਲ ਹੈ। ਇੱਕ ਇਹਨੂੰ ਜਿਤਾਇਆ ਗਿਆ।
ਹਾਂ, ਦੇਖੋ ਤੁਸੀਂ ਪੰਜ ਸੂਬਿਆਂ ਦੀ ਚੋਣਾਂ ਸੀ, ਆਮ ਆਦਮੀ ਪਾਰਟੀ ਤਿੰਨ ਥਾਂ ਲੜੀ ਤਿੰਨੇ ਥਾਂ ਭਾਜਪਾ ਜਿੱਤੀ, ਬਾਕੀ ਦੋ ਥਾਵਾਂ ਤੇ ਇੱਕ ਥਾਂ ਕਾਂਗਰਸ ਜਿੱਤੀ, ਇੱਕ ਥਾਂ ਨਵੀਂ ਪਾਰਟੀ ਜਿੱਤੀ ਆ।
ਬਿਲਕੁਲ। ਜੀ।
ਤੇਲੰਗਾਨਾ ਦੇ ਵਿੱਚ ਤੇ ਮਿਜ਼ੋਰਮ 'ਚ ਨਤੀਜੇ ਭਾਜਪਾ ਨਹੀਂ ਆਈ ਕਿਤੇ, ਤਾਂ ਇਹਦਾ ਮਤਲਬ ਆਮ ਆਦਮੀ ਪਾਰਟੀ ਆਪ ਜਿੱਤਣ ਗਈ ਸੀ ਜਾਂ ਭਾਜਪਾ ਨੂੰ ਜਿਤਾਉਣ ਗਈ ਸੀ? ਇਹ ਸਵਾਲ ਹੈ। ਉਹ ਸਵਾਲ ਇਸ ਲਈ ਵੀ ਅਹਿਮ ਹੈ, ਤੁਸੀਂ ਤਿੰਨਾਂ ਸੂਬਿਆਂ 'ਚ ਝਾਤ ਮਾਰੋ ਕਿ ਬਹੁਮਤ ਲਈ ਜਿੰਨੀਆਂ ਸੀਟਾਂ ਚਾਹੀਦੀਆਂ ਓਨਿਆਂ ਤੇ ਵੀ ਨਹੀਂ ਲੜੇ, ਤੇ ਫਿਰ ਕਰਨ ਕੀ ਗਏ ਸੀ? ਜੇ ਲੋਕ ਗਲਤੀ ਨਾਲ ਇਹਨਾਂ ਨੂੰ ਜਿਤਾ ਵੀ ਦਿੰਦੇ ਤੇ ਫਿਰ ਕੀ ਇਹ ਸਰਕਾਰ ਬਣਾ ਲੈਂਦੇ? ਮੱਧ ਪ੍ਰਦੇਸ਼ ਦੇ ਵਿੱਚ 116 ਸੀਟਾਂ ਬਹੁਮਤ ਲਈ ਚਾਹੀਦੀਆਂ ਸੀ, 230 ਸੀਟਾਂ ਨੇ ਕੁੱਲ ਤੇ ਪਰ 116 ਦਾ ਬਹੁਮਤ ਲਈ ਚਾਹੀਦੀਆਂ ਸੀ, ਲੜੇ ਕਿੰਨੇ ਤੇ?
ਜੀ। ਜੀ।
70 ਤੇ। ਤੇ 70 ਜਿਤਾ ਕੇ ਲੋਕਾਂ ਨੇ ਕੀ ਕਰਨੇ ਸੀ ਫਿਰ? ਦੂਸਰੇ ਪਾਸੇ ਆ ਛੱਤੀਸਗੜ੍ਹ ਚ ਆ ਜਾਓ, 57 ਉਮੀਦਵਾਰ ਉਤਾਰੇ ਸੀ ਮੈਦਾਨ 'ਚ, 90 ਵਿਧਾਨ ਸਭਾ ਹਲਕੇ ਆ, ਤੇ ਇਹਦਾ ਮਤਲਬ ਤੁਹਾਨੂੰ ਉਮੀਦਵਾਰ ਵੀ ਨਹੀਂ ਪੂਰੇ ਮਿਲ ਰਹੇ ਸੀ।
ਜੀ।
ਰਾਜਸਥਾਨ, ਪੰਜਾਬ ਜਿਹੋ ਜਿਹਾ ਪੰਜਾਬ ਨਾਲ ਹਿਮਾਚਲ ਆ, ਉਹੋ ਜਿਹਾ ਪੰਜਾਬ ਨਾਲ ਰਾਜਸਥਾਨ ਆ।
ਜੀ।
ਹਿਮਾਚਲ ਵੀ ਪੰਜਾਬ ਨੂੰ ਬਹੁਤ ਨੇੜੇ ਤੋਂ ਸਮਝਦਾ ਦੇਖਦਾ ਤੇ ਰਾਜਸਥਾਨ ਵੀ। ਸਾਡੀ ਤਸੀਰ ਵੀ ਮਿਲਦੀ, ਸਾਡੀ ਰਿਸ਼ਤੇਦਾਰੀਆਂ ਵੀ ਮਿਲਦੀਆਂ, ਸ਼ਰੀਕੀਆਂ ਵੀ ਹੈਗੀਆਂ, ਸਾਡੀ ਜ਼ਮੀਨ ਦਾ ਸਾਂਝ ਵੀ ਹੈਗੀ, ਸਾਡਾ ਭਾਈਚਾਰਾ ਖਾਸੀ ਗਿਣਤੀ 'ਚ ਉੱਧਰ ਰਹਿੰਦਾ ਵੀ ਆ। ਤੇ ਰਾਜਸਥਾਨ ਵਾਲਿਆਂ ਨੇ ਕੀ ਕੀਤਾ ਜੀ ਇਹਨਾਂ ਨਾਲ? ਆ ਝਾਤ ਮਾਰ ਲਓ, 88 ਉਮੀਦਵਾਰ ਉਤਾਰੇ ਸੀ, 200 ਸੀਟਾਂ ਦਾ ਮਤਲਬ ਸੂਬਾ ਏ ਤੇ 199 ਤੇ ਚੋਣ ਹੋਈ ਸੀ, 100 ਬਹੁਮਤ ਲਈ ਚਾਹੀਦੀਆਂ ਸੀ, ਇਹਨਾਂ ਕੋਲ 88 ਉਮੀਦਵਾਰ ਸੀ ਤੇ ਸਾਰੇ ਥਾਵਾਂ ਤੇ ਜ਼ਮਾਨਤ ਜ਼ਬਤ ਆ।
ਮਤਲਬ 215 ਉਮੀਦਵਾਰ ਤੁਸੀਂ ਤਿੰਨ ਸੂਬਿਆਂ 'ਚ ਮੈਦਾਨ 'ਚ ਉਤਾਰੇ ਤੇ ਤਿੰਨਾਂ ਸੂਬਿਆਂ 'ਚ ਤੁਹਾਡੀ ਜ਼ਮਾਨਤ ਜ਼ਬਤ ਆ। ਤੇ ਰਾਜਸਥਾਨ ਦੇ ਵਿੱਚ ਤਾਂ ਇਹ 38, ਅੱਧਾ ਪਰਸੈਂਟ ਵੀ ਵੋਟ ਨਹੀਂ ਲੈ ਕੇ ਜਾ ਸਕੇ, 0.38% ਰਹੀ ਹੈ ਇਹਨਾਂ ਦੀ, ਜਦੋਂ ਕਿ NOTA ਵੀ 1% ਤੇ ਸੀ, 0.96 ਤੇ। ਸੋ ਇੱਥੋਂ ਅੰਦਾਜ਼ਾ ਲਾ ਲਓ।
ਤਾਂ ਪੰਜਾਬ ਦੀਆਂ ਗਰੰਟੀਆਂ ਦੀ ਜਿਹੜੀ ਗੂੰਜ ਆ ਉਹ ਤਾਂ ਆਂਢ ਗੁਆਂਢ ਤਾਂ ਸੁਣਨੀ ਚਾਹੀਦੀ ਹੈ। ਤੁਸੀਂ ਹਿਮਾਚਲ ਦੀ ਉਦਾਹਰਨ ਦਿੱਤੀ, ਰਾਜਸਥਾਨ ਦੀ, ਪੰਜਾਬ ਦੀਆਂ ਗਰੰਟੀਆਂ ਦਾ ਵਾਜਾ ਜਿਹੜਾ ਵੱਜਿਆ ਨਹੀਂ, ਆਵਾਜ਼ ਨਹੀਂ ਪਹੁੰਚੀ ਉੱਥੇ।
ਦੇਖੋ, ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਨੂੰ narendra modi ਦੇ ਉੱਤੇ FIR ਕਰਾਉਣੀ ਚਾਹੀਦੀ ਆ, ਪਰਚਾ ਦਰਜ ਕਰਾਉਣਾ ਚਾਹੀਦਾ।
ਉਹ ਕਿਉਂ
ਇਹਨਾਂ ਦਾ ਗਰੰਟੀ ਸ਼ਬਦ ਚੋਰੀ ਕਰ ਲਿਆ ਨਾ ਉਹਨੇ, ਇਹ ਤਾਂ ਇਹਨਾਂ ਦਾ ਬ੍ਰਾਂਡ ਐਂਬੈਸਡਰ ਸੀ ਨਾ।
ਜੀ।
ਪਹਿਲਾਂ ਹੁਣ ਤੱਕ ਪਾਰਟੀਆਂ ਵਾਅਦੇ ਕਰਦੀਆਂ ਸੀ, ਚੋਣ ਐਲਾਨ ਪੱਤਰ ਜਾਰੀ ਕਰਦੀਆਂ ਸੀ, ਵੈਸੇ ਉਹਨਾਂ ਤੇ ਕਦੇ ਖਰੀਆਂ ਨਹੀਂ ਉਤਰੀਆਂ। ਲੰਮੇ ਸਮੇਂ ਤੋਂ ਮੰਗ ਹੈ ਕਿ ਚੋਣ ਐਲਾਨਨਾਮਾ ਕਾਨੂੰਨੀ ਦਸਤਾਵੇਜ਼ ਬਣਨਾ ਚਾਹੀਦਾ, ਜਦੋਂ ਤੱਕ ਨਹੀਂ ਬਣਦਾ ਇਹਨਾਂ ਤੇ 420 ਦਾ ਪਰਚਾ ਹੋਣਾ ਚਾਹੀਦਾ ਕਿ ਹਾਂ ਤੁਸੀਂ ਵਾਅਦਾ ਕਰਕੇ ਭੱਜੇ।
ਜੀ।
ਪਰ ਇਹ ਤਾਂ ਗਰੰਟੀਆਂ ਤੇ ਆ ਗਏ। ਪਹਿਲਾਂ ਕੇਜਰੀਵਾਲ ਕਹਿੰਦਾ ਸੀ ਮੇਰੀ ਗਰੰਟੀ, ਹੁਣ ਮੋਦੀ ਕਹਿੰਦਾ ਮੇਰੀ ਪੱਕੀ ਗਰੰਟੀ। ਸੋ ਗਰੰਟੀ ਮੈਨੂੰ ਤਾਂ ਇੰਨਾ ਕੁ ਪਤਾ ਸੀਗਾ ਕਿ ਜੁੱਤਿਆਂ ਦੇ ਉੱਤੇ, ਕੱਪੜਿਆਂ ਦੇ ਉੱਤੇ, ਚੱਪਲਾਂ ਦੇ ਉੱਤੇ, ਝੱਗਿਆਂ ਦੇ ਉੱਤੇ, ਇਹਨਾਂ ਚੀਜ਼ਾਂ ਤੇ ਹੁੰਦੀ ਹੈ। ਚੀਜ਼ਾਂ ਜਿਹੜੀਆਂ ਬਾਜ਼ਾਰ 'ਚ ਵਿਕਦੀਆਂ ਗਰੰਟੀ ਉਹਨਾਂ ਦੀ ਲਈ ਜਾਂਦੀ ਹੈ ਤੇ ਉਹਨਾਂ ਦੇ ਕਾਰਡ ਬਣਦੇ ਆ। ਤੇ ਸਰਕਾਰਾਂ ਜੇ ਗਰੰਟੀ ਤੇ ਚੱਲਦੀਆਂ ਤਾਂ ਮਤਲਬ ਸੌਦਾ ਵੇਚਦੀਆਂ। ਤੇ ਇਸ ਲਈ ਹੁਣ ਮੋਦੀ ਕਹਿੰਦਾ ਮੇਰੀ ਗਰੰਟੀ ਵਿਕ ਗਈ, ਕੇਜਰੀਵਾਲ ਦੀ ਨਹੀਂ ਵਿਕੀ। ਪਰ ਸਵਾਲ ਇਹ ਹੈ ਕਿ ਦਿੱਲੀ ਮਾਡਲ ਦਾ ਹਵਾਲਾ ਦਿੰਦੇ ਸੀ, ਪੰਜਾਬ ਦੇ ਸਕੂਲਾਂ ਦੀ ਗੱਲ ਕੀਤੀ ਇਹਨਾਂ ਨੇ ਉੱਥੇ ਜਾ ਕੇ, ਪੰਜਾਬ ਦੇ ਇਹਨਾਂ ਨੇ ਸਿਹਤ ਕੇਂਦਰਾਂ, ਮੁਹੱਲਾ ਕਲੀਨਿਕਾਂ ਦੀ ਗੱਲ ਕੀਤੀ, ਪੰਜਾਬ ਦੀ ਬਿਜਲੀ ਪਾਣੀ ਦੀ ਗੱਲ ਕੀਤੀ।
ਜੀ। ਜੀ।
ਕਿਉਂ ਨਹੀਂ ਲੋਕਾਂ ਨੂੰ ਪਸੰਦ ਆਈ ਇਹਨਾਂ ਦੀ ਗਰੰਟੀ? ਇਹ ਸਵਾਲ ਹੈ। ਕੀ ਮੋਦੀ ਦਾ ਵਿਕਾਸ ਚੱਲ ਗਿਆ? ਕੀ ਮੋਦੀ ਦਾ ਹਿੰਦੂਵਾਦੀ ਵਾਲਾ, ਹਿੰਦੂਵਾਦ ਵਾਲਾ, ਧਰਮ ਦੀ ਰਾਜਨੀਤੀ ਵਾਲਾ ਪਤਾ ਚੱਲ ਗਿਆ? ਜਾਂ ਇੱਕ ਪਾਸੇ ਆਮ ਆਦਮੀ ਪਾਰਟੀ ਲੜ ਰਹੀ ਸੀ, ਇੱਕ ਪਾਸੇ ਕਾਂਗਰਸ ਲੜ ਰਹੀ ਸੀ, ਦੂਏ ਪਾਸੇ ਭਾਜਪਾ 4-5 ਜਣਿਆਂ 'ਚ ਲੜ ਰਹੀ ਸੀ। ਭਾਜਪਾ ਇਕੱਲੀ ਚੋਣ ਨਹੀਂ ਲੜਦੀ ਕਦੇ ਵੀ। ਜਿੱਥੇ ਵੀ ਚੋਣ ਹੋਊਗੀ ਉੱਥੇ ਭਾਜਪਾ ਵੀ ਲੜੂਗੀ, ਉੱਥੇ ਸੰਘ ਵੀ ਲੜੂਗਾ, ਉੱਥੇ ED ਵੀ ਲੜੂਗੀ, ਉੱਥੇ CBI ਵੀ ਲੜੂਗੀ, ਇਨਕਮ ਟੈਕਸ ਵੀ ਲੜੂਗੀ, ਅਫਸਰ ਵੀ ਲੜਨਗੇ, ਸਰਕਾਰ ਵੀ ਲੜੂਗੀ। ਮਤਲਬ ਕਹਿਣ ਨੂੰ ਭਾਜਪਾ ਲੜਦੀ ਕੇਂਦਰ ਸਰਕਾਰ ਆ ਚੋਣ, ਤੇ ਪ੍ਰਧਾਨ ਮੰਤਰੀ ਜੀ ਕਦੇ ਪ੍ਰਧਾਨ ਮੰਤਰੀ ਮੋਡ 'ਚ ਹੁੰਦੇ ਹੀ ਨਹੀਂ, ਉਹ ਤਾਂ ਹਮੇਸ਼ਾ ਚੋਣ ਪ੍ਰਚਾਰ ਦੇ ਮੋਡ 'ਚ ਹੁੰਦੇ ਆ।